ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਡਿਉਕ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਐਚ ਐਫ ਸੂਈ ਸਵਾਈ ਵਹਿੜ ਆ ਜਿਹੜੀ ਕਿ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜੀ ਗੁਰਾਂ ਦਿੱਤਾ ਸਿੰਘ ਹੈ ਜੀ।
ਗੁਰਾਂ ਦਿੱਤਾ ਸਿੰਘ। ਬਾਈ ਗੁਰਾਂ ਦਿੱਤਾ, ਆਪਣਾ ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਜੀ,
ਅਠਾਨਵੇਂ ਸੱਤ ਸੌ ਪੈਂਹਠ
ਚੌਦਾਂ ਪੰਜ ਤਰਤਾਲੀ ਜੀ।
ਚੌਦਾਂ ਪੰਜ ਤਰਤਾਲੀ।
ਹਾਂਜੀ।
ਇਹ ਗਾਂ ਆਪਣੇ ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਗਾਂ।
ਤੇ ਕਿੰਨਵਾਂ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਈ ਆ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਜੀ ਅੱਜ ਸੂਈ।
ਦਸ ਦਿਨ। ਤੇ ਦੁੱਧ ਕਿੰਨਾ ਬਾਈ ਇਸ ਟਾਈਮ ਤਿਆਰ?
ਇਹਦੇ ਥੱਲੇ ਸਤਾਰਾਂ ਤੋਂ ਅਠਾਰਾਂ ਲੀਟਰ ਦੇ ਵਿੱਚ ਵਿੱਚ ਹੈਗਾ ਜੀ ਹੁਣ। ਚੋ ਕੇ ਲਿਜਾ ਸਕਦਾ ਜੀ।
ਸਤਾਰਾਂ ਅਠਾਰਾਂ ਲੀਟਰ ਹੈਗਾ। ਠੀਕ ਆ, ਦੋ ਡੰਗ ਚੋ ਕੇ ਕੋਈ ਲਿਜਾ ਸਕਦਾ।
ਹਾਂਜੀ।
ਤੇ ਮਗਰ ਬੱਚਾ ਇਹਦੇ?
ਹਾਂਜੀ, ਬੱਚਾ ਜੀ।
ਵੱਛਾ।
ਮੈਂ
ਠੀਕ ਆ ਜੀ। ਲਓ ਜੀ ਸੱਜਣੋ, ਕੱਦ ਕਾਠ ਵਾਲੀ ਵਹਿੜ ਆ, ਰੰਗ ਰੂਪ ਚੰਗਾ, ਨਸਲ ਚੰਗੀ ਆ, ਤੁਸੀਂ ਦੇਖ ਸਕਦੇ ਹੋ ਮੂੰਹ ਮੱਥਾ, ਥਣਾਂ ਦਾ ਸਾਈਜ਼ ਬਹੁਤ ਚੰਗਾ, ਬਾਕਮਾਲ ਥਣ ਲੱਗਿਆ, ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਥਣ ਦੇਖ ਲਓ ਦੋਸਤੋ, ਬਹੁਤ ਚੰਗਾ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਬਹੁਤ ਸ਼ਾਨਦਾਰ ਥਣ ਲੱਗਿਆ, ਬਾਕਮਾਲ ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ, ਬਿਲਕੁਲ ਸੇਮ ਸਾਈਜ਼ ਆ। ਹਵਾਨਾ ਬਿਲਕੁਲ ਪੱਧਰਾ ਦੋਸਤੋ। ਸਵੇਰ ਦਾ ਟਾਈਮ ਆ, ਟਾਈਮ ਤੁਹਾਨੂੰ ਦਿਖਾ ਦਿਆਂਗੇ, ਚੋਈ ਹੋਈ ਆ ਇਸ ਟਾਈਮ, ਕਿਉਂਕਿ ਦੂਜੇ ਪਾਸੇ ਤੋਂ ਦੇਖ ਸਕਦੇ ਹੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਵਿਰਲ ਵੀ ਇੱਕੋ ਜਿਹੀ ਆ, ਥਣ ਚਾਰੇ ਇੱਕੋ ਜਿਹੇ ਆ। ਤੇ ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ। ਟਾਈਮ ਤੁਹਾਨੂੰ ਦਿਖਾ ਦਿੰਨੇ ਆ, ਸਵੇਰ ਦਾ ਗਿਆਰਾਂ ਵੱਜ ਕੇ ਤੇ ਸਤਾਈ ਮਿੰਟ ਦਾ ਟਾਈਮ ਆ ਦੋਸਤੋ। ਜੇ ਤੁਹਾਨੂੰ ਮੋਬਾਈਲ ਦੇ ਵਿੱਚ ਟਾਈਮ ਦਿਸਦਾ ਹੋਊਗਾ। ਦੇਖ ਸਕਦੇ ਹੋ ਦੋਸਤੋ, ਗਿਆਰਾਂ ਵੱਜ ਕੇ ਸਤਾਈ ਮਿੰਟ ਦਾ ਟਾਈਮ ਆ ਸਵੇਰ ਦਾ। ਸ਼ਾਮੇ ਕੋ ਤੁਹਾਨੂੰ ਟਾਈਮ ਦਿਖਾ ਦਿੰਨੇ ਆ। ਦੇਖ ਸਕਦੇ ਹੋ ਦੁਪਹਿਰ ਦਾ ਟਾਈਮ ਆ, ਸਵੇਰ ਦਾ ਟਾਈਮ ਆ ਦੋਸਤੋ। ਤੇ ਤੋੜ ਕੇ ਤੁਹਾਨੂੰ ਵੈੜ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ। ਸਾਫ ਸੁਥਰਾ ਤੇ ਪੱਧਰਾ ਹਵਾਨਾ। ਲਓ ਵੀ ਦੇਖ ਸਕਦੇ ਹੋ ਤੁਸੀਂ।
ਉਹ ਤੁਸੀਂ ਪਰਾਂ ਹਟ ਜਾਓ, ਵਿੱਚ ਕੈਮਰੇ 'ਚ ਆਈ ਜਾਂਦੇ।
ਬਹੁਤ ਵਧੀਆ ਸ਼ਾਨਦਾਰ ਹਵਾਨਾ ਦੇਖ ਸਕਦੇ ਹੋ ਤੇ ਚੋਈ ਹੋਈ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਮੋੜ ਲਓ ਬਾਈ ਜੀ। ਆਹ ਬੱਚਾ ਦੋਸਤੋ, ਵੱਛਾ ਮਗਰ ਆ। ਲੈ ਚੱਲ, ਲੈ ਚੱਲ ਵੀਰੇ,
ਮੁੜ ਗਈ।
ਉਧਰ ਹੀ ਲੈ ਚੱਲ।
ਚਲੋ ਆਈਂ ਮੋੜ।
ਮਛਰੇਵਾਂ ਥੋੜਾ ਜਿਹਾ ਬਾਈ ਜੀ, ਤਾਂ ਕਰਕੇ ਇਹ ਕਰਦੀ ਐ ਭੱਜਾ ਨੱਸੀ ਕਰਦੀ ਆ ਤੇ ਖੁਰਾਕ ਦੇ ਲਾਲਚ ਨਾਲ ਤੋਰਦੇ ਇਹਨੂੰ। ਲੈ ਚੱਲੋ ਬਾਈ ਜੀ, ਕਿੱਲੇ ਤੇ ਲੈ ਚੱਲੋ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਇਹਦਾ ਮੁੱਲ ਬਾਈ ਜੀ ਫੋਨ ਤੇ ਹੋਊਗਾ ਨੰਬਰ ਤੇ।
ਠੀਕ ਹੈ ਜੀ। ਲਓ ਵੀ ਸੱਜਣੋ, ਜਿਸ ਵੀ ਮੇਰੇ ਵੀਰ ਨੂੰ ਕਿਸੇ ਨੂੰ ਝੋਟ ਵੈੜ ਪਸੰਦ ਆ ਤਾਂ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਹੋਊਗਾ, ਫੋਨ ਕਰ ਲਿਓ, ਕੋਈ ਜ਼ਿਆਦਾ ਮੁੱਲ ਨਹੀਂ ਹੋਊਗਾ ਤੇ ਸੌਦਾ ਤੁਹਾਡਾ ਹੋ ਜਾਊਗਾ। ਆ ਕੇ ਤੁਸੀਂ ਦੇਖੋਗੇ ਵੈੜ ਤੁਹਾਡੇ ਪਸੰਦ ਆਊਗੀ। ਉੱਪਰਲੇ ਪਾਸੇ ਨੰਬਰ ਲੱਗਿਆ ਬਾਈ ਦਾ ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।